ਪੰਜਾਬ ਇਸ ਟਾਈਮ ਹਾਈ ਅਲਰਟ ਤੇ ਜਿਹੜਾ ਜਾਰੀ ਕਰ ਦਿੱਤਾ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਫੌਜ ਆ ਚੁੱਕੀ ਆ, ਜਾਣੀ ਕਿ ਫੌਜ ਵੱਲੋਂ ਜਿਹੜਾ ਇੱਕ ਪੰਜਾਬ ਨੂੰ ਪੰਜਾਬ ਦੇ ਹਵਾ। ਇਸ ਵੇਲੇ ਦੀਆਂ ਦੋ ਸਭ ਤੋਂ ਵੱਡੀਆਂ ਖਬਰਾਂ ਤੁਹਾਨੂੰ ਸੁਣਾਉਣੇ ਆ। ਮੈਂ ਤੁਹਾਨੂੰ ਕੱਲ੍ਹ ਹੀ ਇੱਕ ਜਿਹੜੇ ਦੱਸ ਕੇ ਹਟਿਆ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਆਹ ਕੁਝ ਵਾਪਰ ਸਕਦਾ ਗਾ, ਉਸੇ ਤਹਿਤ ਹੀ ਪੰਜਾਬ ਦੇ ਵਿੱਚ ਜਿਹੜਾ ਹੁਣ ਫੌਜ ਆ ਚੁੱਕੀ ਆ, ਜਾਣੀ ਕਿ ਫੌਜ ਨੇ ਮੋਰਚਾ ਸੰਭਾਲ ਲਿਆ। ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਫੌਜ ਦੀਆਂ ਟੁਕੜੀਆਂ ਆ ਚੁੱਕੀਆਂ ਨੇ, ਇਹਦਾ ਗੱਲਬਾਤ ਕਰਦੇ ਆ ਕਿ ਕਿਉਂ ਫੌਜ ਲੱਗੀ ਆ। ਹੁਣ ਦੱਸਿਆ ਜਾ ਰਿਹਾ ਕਿ ਪੰਜਾਬ ਅਲਰਟ ਦੇ ਉੱਪਰ ਆ। ਅਲਰਟ ਦਾ ਕਿਉਂ ਅਲਰਟ ਦੇ ਉੱਪਰ ਆ, ਇਹਦੇ ਬਾਅਦ ਆਪਾਂ ਗੱਲਬਾਤ ਕਰਾਂਗੇ। ਉਹ ਤੋਂ ਪਹਿਲਾਂ ਹੀ ਇੱਕ ਹੋਰ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਅਖੌਤੀ ਸ਼ਿਵ ਸੈਨਾ ਵਾਲਿਆਂ ਦੀ। ਉਹਦੇ ਬਾਅਦ ਗੱਲਬਾਤ ਕਰਦੇ ਆ ਕਿ ਜਿਹੜੇ ਕਿ ਇਹ ਅਖੌਤੀ ਸ਼ਿਵ ਸੈਨਾ ਵਾਲੇ ਆ, ਕਿਵੇਂ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਖਬਰ ਸੁਣਾ ਦਿੰਦਾ ਕਿ ਉਹ ਸ਼ਿਵ ਸੈਨਾ ਵਾਲੇ ਜਿਹੜੇ ਕਿ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੇ ਆ, ਬੇਸ਼ੱਕ ਉਹ ਸਿੱਖਾਂ ਦਾ ਕੋਈ ਮੁੱਦਾ ਹੋਵੇ ਉਹਦੇ ਖਿਲਾਫ ਜ਼ਹਿਰ ਉਗਲਦੇ ਆ। ਜੋ ਵੀ ਸਿੱਖ ਚਾਹੇ ਕੋਈ ਚੰਗਾ ਕੰਮ ਕਰੇ ਚਾਹੇ ਮਾੜੇ ਨੂੰ ਤਾਂ ਇਹਨਾਂ ਨੇ ਮਾੜਾ ਕਹਿਣਾ ਹੀ ਆ, ਤਾਂ ਹਰ ਥਾਂ ਇੱਕ ਥਾਂ ਤੇ ਜਿਹੜਾ ਸਿੱਖਾਂ ਦੇ ਵਿਰੋਧ ਦੇ ਵਿੱਚ ਖੜਦੇ ਆ। ਆਪਣੇ ਗਨਮੈਨ ਦੇ ਗਨਮੈਨ ਲੈਣ ਲੈਣ ਲਈ ਇਹ ਬੜਾ ਕੁਝ ਕਰਦੇ ਆ। ਤੁਹਾਨੂੰ ਮੈਂ ਇੱਕ ਸ਼ਿਵ ਸੈਨਾ ਵਾਲੇ ਦੀ ਹੋਰ ਕਰਤੂਤ ਦੱਸਦਾ ਅੱਜ। ਸਿੱਖਾਂ ਦੇ ਖਿਲਾਫ ਖੜਨਾ, ਸਿੱਖਾਂ ਦੇ ਖਿਲਾਫ ਇਹਨਾਂ ਨੇ ਬੋਲਣਾ, ਤੇ ਜਿਹੜੀਆਂ ਅੱਜ ਇਹਨਾਂ ਦੀਆਂ ਕਰਤੂਤਾਂ ਨੇ, ਆਹ ਕਰਤੂਤਾਂ ਨੇ, ਇਹਨਾਂ ਕਰਤੂਤਾਂ ਕਰਕੇ ਜਿਹੜਾ ਇਹ ਸਿੱਖਾਂ ਨੂੰ ਬੋਲਦੇ ਆ, ਭੰਡਦੇ ਆ ਸਿੱਖਾਂ ਨੂੰ। ਤੇ ਪਹਿਲਾਂ ਤੁਹਾਨੂੰ ਮੈਂ ਖਬਰ ਸੁਣਾ ਦੇਵਾਂ, ਕੋਈ ਕਸ਼ਮੀਰ ਗਿਰੀ ਆ ਕੋਈ ਸ਼ਿਵ ਸੈਨਾ ਵਾਲਾ, ਤੇ ਉਹ ਤੁਹਾਨੂੰ ਮੈਂ ਦੱਸ ਦੇਵਾਂ, ਕਹਿੰਦਾ ਮੈਂ ਖਾਲਿਸਤਾਨੀ ਵਿਰੋਧੀ ਫਰੰਟ ਦਾ ਕਹਿੰਦਾ ਮੁਖੀ ਆ ਮਹੰਤਾ, ਕਹਿੰਦਾ ਕਸ਼ਮੀਰ ਗਿਰੀ ਆ ਜਿਹੜਾ ਇਹ ਚਿੱਟੇ ਸਮੇਤ ਜਿਹੜਾ ਅੱਜ ਕਾਬੂ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ। ਆਹ ਆ ਆ ਕਰਤੂਤਾਂ ਨੇ ਇਹਨਾਂ ਦੀਆਂ। ਮੈਂ ਤੁਹਾਨੂੰ ਦੱਸਦਾ ਅੱਗੇ, ਸਾਬਕਾ ਕੌਂਸਲਰ ਇਨਰ ਉਰਫ ਸਾਂਟੀ ਕਾਲੀਆ ਅਤੇ ਮਾਰਕੀਟ ਦੇ ਪ੍ਰਧਾਨ ਗੁਲਸ਼ਨ ਕੁਮਾਰ ਤੇ ਉਸ ਦਾ ਜਿਹੜਾ ਭਰਾ ਵਿੱਕੀ ਵੀ ਜਿਹੜਾ ਇਹਦੇ ਨਾਲ ਗ੍ਰਿਫਤਾਰ ਕੀਤਾ ਗਿਆ। ਜਾਣੀ ਕਿ ਇੱਕ ਇਹਨਾਂ ਦਾ ਟੋਲਾ ਸੀ। ਤੁਹਾਨੂੰ ਇਹ ਵੀ ਪਤਾ ਲੱਗ ਪਤਾ ਹੋਊਗਾ, ਇਸੇ ਗਿਰੀ ਨੇ, ਕਸ਼ਮੀਰ ਗਿਰੀ ਨੇ ਇਹ ਤੋਂ ਅੱਜ ਸਾਲ ਦੋ ਸਾਲ ਪਹਿਲਾਂ ਜਿਹੜਾ ਕਿ ਆਪਦੇ ਉੱਪਰ ਇੱਕ ਹਮਲਾ ਕਰਾਇਆ ਸੀ ਕਿ ਮੇਰੇ ਉੱਤੇ ਜੀ ਅੱਤਵਾਦੀ ਹਮਲਾ ਹੋ ਗਿਆ ਤੇ ਮੈਨੂੰ ਸੁਰੱਖਿਆ ਦਿੱਤੀ ਜਾਵੇ। ਤਾਂ ਜਦੋਂ ਸਾਰਾ ਪੜਤਾਲ ਘੋਖਿਆ ਤਾਂ ਪਤਾ ਲੱਗਿਆ ਕਿ ਇਹਨੇ ਖੁਦ ਨੇ ਆਪ ਨੇ ਜਿਹੜਾ ਹਮਲਾ ਕਰਵਾਇਆ ਸੀ। ਫਿਰ ਇਹਦੇ ਉੱਪਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਇਹਦੇ ਉੱਪਰ ਕਈ ਅਨੇਕਾਂ ਜਿਹੜੇ ਅਪਰਾਧਕ ਜਿਹੜੇ ਜਨਕ ਜਿਹੜੇ ਮੁਕੱਦਮੇ ਦਰਜ ਪਹਿਲੇ ਹੀ ਜਿਹੜੇ ਹੈਗੇ ਨੇ। ਤੇ ਜਿਹੜਾ ਹੁਣ ਇਹ ਦੱਸਿਆ ਜਾ ਰਿਹਾ ਕਿ ਅੱਸੀ ਅੱਸੀ ਗ੍ਰਾਮ ਚਿੱਟੇ ਦੇ ਨਾਲ ਇਹ ਫੜਿਆ ਗਿਆ। ਇਹ ਪੰਜਾਬ ਦੇ ਵਿੱਚ ਸਪਲਾਈ ਕਰਦੇ ਸੀ, ਚਿੱਟੇ ਦਾ ਧੰਦਾ ਕਰਦੇ ਸੀ।
ਇਹ ਆ ਜਿਹੜੇ ਕਿ ਆੜ ਦੇ ਵਿੱਚ, ਕਿਹਦੇ ਆੜ ਦੇ ਵਿੱਚ? ਖਾਕੀ ਵਰਦੀ ਦੇ ਆੜ। ਖਾਕੀ ਵਰਦੀ ਕਰਦੀ ਹੈ ਇਹਨਾਂ ਦੀਆਂ ਰਾਖੀਆਂ ਤੇ ਇਹ ਕਰਦੇ ਆ ਚਿੱਟੇ ਕੰਮ, ਇਹ ਕਰਦੇ ਆ ਚਿੱਟੇ ਧੰਦੇ, ਇਹ ਵੇਚਦੇ ਆ ਚਿੱਟਾ। ਆਹ ਹਾਲਾਤ ਇਹਨਾਂ ਦੀਆਂ, ਆਹ ਕਰਤੂਤਾਂ ਨੇ ਤੇ ਬੜਾ ਕੁਝ ਆ। ਜੇ ਜੇਕਰ ਇਹਨਾਂ ਤੇ ਪੁਲਿਸ ਸ਼ਿਕੰਜਾ ਕੱਸ ਲਵੇ, ਜੇਕਰ ਇਹਨਾਂ ਦੀ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਹੋ ਜਾਵੇ, ਤਾਂ ਮੈਨੂੰ ਲੱਗਦਾ ਕਿ ਕਸ਼ਮੀਰ ਗਿਰੀ ਵਰਗੇ ਬਹੁਤ ਜ਼ਿਆਦਾ ਜਿਹੜੇ ਕਿ ਸ਼ਿਵ ਸੈਨਾ ਦੇ ਵਿੱਚ ਬੈਠੇ ਆ, ਉਹ ਉਹਨਾਂ ਦੇ ਉੱਤੇ ਬੜੇ ਪਹਿਲਾਂ ਹੀ ਇਲਜ਼ਾਮ ਨੇ ਕਿ ਧੋਖਾਧੜੀ ਦੇ ਕੇਸ ਵਿੱਚ ਵੀ ਦਰਜ ਆ ਇਹਨਾਂ ਦੇ ਉੱਪਰ ਆ। ਲੋਕਾਂ ਦੀਆਂ ਜ਼ਮੀਨਾਂ ਹਥਿਆਉਣਾ, ਲੋਕਾਂ ਨੂੰ ਡਰਾਉਣਾ, ਧਮਕਾਉਣਾ ਤੇ ਕਿਵੇਂ ਇਹਨਾਂ ਨੂੰ ਰੁਪਈਏ ਇਹਨਾਂ ਨੇ ਦੱਬਣੇ ਲੋਕਾਂ ਦੇ, ਕਿਵੇਂ ਲੁੱਟਮਾਰ ਕਰਨੀ ਲੋਕਾਂ ਤੋਂ, ਬਹੁਤ ਵੱਡੇ ਵੱਡੇ ਸਵਾਲ ਨੇ। ਪਰ ਜੇਕਰ ਪੰਜਾਬ ਚਾਹਵੇ, ਜੇਕਰ ਇਹਨਾਂ ਆ ਪੰਦਰਾਂ ਵੀਹ ਨੇ, ਇਹ ਕੋਈ ਕਿੱਥੇ ਬੈਠਾ, ਕੋਈ ਕਿੱਥੇ ਬੈਠਾ, ਆਪਣੇ ਆਪ ਨੂੰ ਜਿਹੜਾ ਕੋਈ ਖਾਲਿਸਤਾਨੀ ਫਰੰਟ ਬਣਾਈ ਬੈਠਾ, ਕੋਈ ਖਾਲਿਸਤਾਨੀ ਟੈਰਰਿਸਟ ਬਣਾਈ ਬੈਠਾ, ਕੋਈ ਫਲਾਨਾ, ਕੋਈ ਧਮਕਾ, ਕੋਈ ਅਖੌਤੀ ਸ਼ਿਵ ਸੈਨਾ ਵਾਲੇ, ਸਾਰੇ ਜਿੰਨੇ ਵੀ ਇਹ ਕੱਢੇ ਵੱਡੇ ਘਰੋਂ, ਤੇ ਇਹਨਾਂ ਨੇ ਜਿਹੜਾ ਕਿ ਇਹ ਇੱਕ ਧੰਦਾ ਅਪਣਾਇਆ ਹੋਇਆ ਹੈਗਾ। ਉਹ ਤਾਂ ਭੁੱਖੇ ਮਰਦੇ ਆ, ਇਹ ਕਦੇ ਗੁਰੂ ਘਰਾਂ ਤੇ ਰੋਟੀਆਂ ਖਾਂਦੇ ਆ, ਕਦੇ ਕਿੱਥੇ ਰੋਟੀਆਂ ਖਾਂਦੇ ਆ, ਭੁੱਖੇ ਮਰਦੇ ਜਿਹੜਾ ਇਹ ਕੰਮ ਕਰਦੇ ਆ। ਆ ਚਿੱਟੇ ਦੇ ਵਿੱਚ ਫੜਿਆ ਗਿਆ ਹੁਣ ਸ਼ਿਵ ਸੈਨਾ ਵਾਲਿਆਂ ਨੂੰ, ਜਿਹੜਾ ਇੱਕ ਆ ਟੰਡਨ ਟੁੰਡਣਾ, ਜਿਹੜਾ ਕੋ ਕਿਵੇਂ ਬੋਲਦਾ ਹੁੰਦਾ, ਜਿਹੜਾ ਕਿ ਜਿਵੇਂ ਉਹਦੇ ਕੋਈ ਧੌਣ ਤੇ ਗੋਡਾ ਰੱਖਿਆ ਹੋਵੇ। ਜਦੋਂ ਆ ਸੂਬਾ ਸਰਹੰਦ ਮਰਿਆ, ਬੜਾ ਇਹਨਾਂ ਨੇ ਸਪੋਰਟ ਕੀਤੀ ਆ। ਤੇ ਇੱਕ ਉਹ ਭਾਨੂ ਪ੍ਰਤਾਪ ਆ ਜਿਹੜਾ, ਪਹਿਲਾਂ ਉਹਨੇ ਭਾਈ ਜਗਤਾਰ ਸਿੰਘ ਹਵਾਰੇ ਦੀ ਫੋਟੋ ਉੱਪਰ, ਤਸਵੀਰ ਉੱਪਰ ਪੈਰ ਰੱਖਿਆ ਸੀ, ਉਹਦੀ ਮੈਂ ਖਬਰ ਨਿਊਜ਼ ਛਾਪੀ ਸੀ ਅਖਬਾਰ ਦੇ ਵਿੱਚ, ਮਾਫੀ ਮੰਗੀ ਸੀ ਉਹਨੇ ਉਸ ਵੇਲੇ। ਅੱਜ ਤੋਂ ਪੰਜ ਸਾਲਾਂ ਦੀ ਗੱਲ ਆ, ਪਹਿਲਾਂ ਪੰਜ ਛੇ ਸਾਲਾਂ ਦੀ ਗੱਲ ਆ। ਤੇ ਇਹਨਾਂ ਦੀਆਂ ਆਹ ਕਰਤੂਤਾਂ ਨੇ, ਆਹ ਕਰਤੂਤਾਂ ਕਰਦੇ ਆ ਤੇ ਫਿਰ ਸਿੱਖ ਕੋਈ ਇਹਨਾਂ ਨੂੰ ਫੋਨ ਕਰ ਲੈਂਦਾ, ਫਿਰ ਕਹਿੰਦੇ ਸਾਨੂੰ ਧਮਕੀ ਆਈ ਆ। ਆਹ ਤਾਂ ਇਹਨਾਂ ਦੇ ਹਾਲਾਤ ਆ। ਦੂਸਰੀ ਵੱਡੀ ਖਬਰ ਜਿਹੜਾ ਕਿ ਮੈਂ ਤੁਹਾਨੂੰ ਕੱਲ੍ਹ ਹੀ ਦੱਸ ਕੇ ਹਟਿਆ ਸੀ ਕਿ ਪੰਜਾਬ ਦੇ ਵਿੱਚ ਫੌਜ ਬੁਲਾ ਲਈ ਆ, ਕਿ ਕਿਉਂ ਬੁਲਾਈ ਆ। ਪੰਜਾਬ ਦੇ ਹੁਣ ਲਗਭਗ ਸਾਰੇ ਸੂਬਿਆਂ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਮਾਫ ਕਰਨਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਫੌਜ ਜਿਹੜੀ ਆ ਉਹਨਾਂ ਨੇ ਮੋਰਚਾ ਸੰਭਾਲ ਲਿਆ। ਪੰਜਾਬ ਇਸ ਟਾਈਮ ਹਾਈ ਅਲਰਟ ਤੇ ਜਿਹੜਾ ਜਾਰੀ ਕਰ ਦਿੱਤਾ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਫੌਜ ਆ ਚੁੱਕੀ ਆ, ਜਾਣੀ ਕਿ ਫੌਜ ਵੱਲੋਂ ਜਿਹੜਾ ਇੱਕ ਪੰਜਾਬ ਨੂੰ ਪੰਜਾਬ ਦੇ ਹਵਾਲੇ ਫੌਜ ਆ ਜਿਹੜੀ ਉਹਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਮੈਂ ਤੁਹਾਨੂੰ ਕੱਲ੍ਹ ਗੱਲ ਕਹਿ ਕੇ ਹਟਿਆ ਸੀ ਕਿ ਕਿਸੇ ਵੇਲੇ ਵੀ ਜਿਹੜਾ ਰਾਸ਼ਟਰਪਤੀ ਰਾਜ ਆ ਜਿਹੜਾ ਉਹ ਲਾਗੂ ਹੋ ਸਕਦਾਗਾ। ਤੇ ਇਹ ਕਿਉਂ ਹੋ ਸਕਦਾਗਾ? ਇਹ ਦੱਸਿਆ ਜਾ ਰਿਹਾ ਕਿ ਕੌਣ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਪਰ ਇਹਦੀ ਵਜ੍ਹਾ ਕੁਝ ਹੋਰ ਆ, ਉਹ ਮੈਂ ਤੁਹਾਨੂੰ ਦੱਸਦਾ। ਤੇ ਵੀਡੀਓ ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।
ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਦੀ ਕਿ ਤਰੀਕ ਨਿਸ਼ਚਿਤ ਹੋ ਚੁੱਕੀ ਆ, ਜਿਨ੍ਹਾਂ ਨੇ ਕਿ ਪੰਦਰਾਂ ਅਕਤੂਬਰ ਦੀ ਜਿਹੜੀ ਫਾਂਸੀ ਦੀ ਆ ਡੇਟ ਆ ਉਹ ਤੈਅ ਹੋ ਚੁੱਕੀ ਆ। ਸੁਪਰੀਮ ਕੋਰਟ ਵੱਲੋਂ ਜਿਹੜਾ ਪੰਦਰਾਂ ਅਕਤੂਬਰ ਨੂੰ ਜਿਹੜਾ ਉਹਨਾਂ ਨੂੰ ਇੱਕ ਫਾਂਸੀ ਦਾ ਜਿਹੜਾ ਹੁਕਮ ਸੁਣਾਇਆ ਜਾਊਗਾ। ਬਹੁਤ ਦੁਖਦਾਈ ਤੇ ਮਾੜੀ ਖਬਰ ਹੈ ਇਹ। ਇਹ ਮੈਂ ਤੁਹਾਡੇ ਅੱਜ ਇਹ ਜਰੀਏ ਜਿਹੜਾ ਗੱਲ ਕਲੀਅਰ ਕਰਨਾ ਚਾਹੁੰਦਾ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜਿਹੜੀ ਕਿ ਰਹਿਮ ਦੀ ਅਪੀਲ ਆ ਕੇਂਦਰ ਕੋਲ ਕੋਈ ਬਚੀ ਨਹੀਂ, ਕੇਂਦਰ ਕੋਈ ਰਹਿਮ ਨਹੀਂ ਕਰ ਰਹੀ। ਕੇਂਦਰ ਕਹਿ ਰਹੀ ਹੈ ਸੁਪਰੀਮ ਕੋਰਟ ਨੂੰ ਜੋ ਤੁਸੀਂ ਕਰਨਾ ਉਹ ਆਪਣੇ ਹਿਸਾਬ ਦੇ ਨਾਲ ਕਰੋ। ਤੇ ਫਿਰ ਹੁਣ ਹਾਈ ਕੋਰਟ ਜਿਹੜਾ ਸੁਪਰੀਮ ਕੋਰਟ ਨੇ ਕੀ ਕਰਨਾਗਾ, ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜਾ ਫਾਂਸੀ ਦੀ ਸਜ਼ਾ ਪੰਦਰਾਂ ਅਕਤੂਬਰ ਨੂੰ ਜਿਹੜੀ ਸੁਣਾ ਦਿੱਤੀ ਜਾਵੇਗੀ। ਇਹ ਸਭ ਤੋਂ ਵੱਡੀ ਖਬਰ ਆ। ਇਹ ਫੌਜ ਦਾ ਜਿਹੜਾ ਪੰਜਾਬ ਦੇ ਵਿੱਚ ਆਉਣਾ, ਪੰਜਾਬ ਦੇ ਹਰ ਇੱਕ ਜ਼ਿਲ੍ਹੇ ਵਿੱਚ ਫੌਜ ਨੂੰ ਜਿਹੜਾ ਮੋਰਚਾ ਫੌਜ ਨੇ ਸੰਭਾਲ ਲਿਆ, ਜਾਣੀ ਕਿ ਫੌਜ ਹੁਣ ਆਪਣੇ ਹੱਥ ਦੇ ਵਿੱਚ ਜਿਹੜੀ ਸਾਰੀ ਕਮਾਂਡ ਆ ਜਿਹੜੀ ਉਹ ਫੌਜ ਨੇ ਜਿਹੜੀ ਸੌਂਪ ਲਈ ਆ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਕਰੀਬ ਲੰਬੇ ਸਮੇਂ ਤੋਂ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ, ਉਨੱਤੀ ਸਾਲ ਹੋ ਗਏ ਚੱਕੀਆਂ ਦੇ ਵਿੱਚ ਪਿਸ ਰਿਹਾ ਹੈਗਾ। ਜਿਹੜਾ ਉਹਦੇ ਉੱਤੇ ਦੋਸ਼ ਲੱਗਿਆ ਕਿ ਉਸ ਮੌਕੇ ਦੇ ਸਾਬਕਾ ਮੁੱਖ ਮੰਤਰੀ ਜਿਹੜਾ ਕਿ ਬੇਅੰਤ ਸਿੰਘ, ਜਿਹਨੇ ਕਿ ਕੋਹ ਕੋਹ ਮੁੰਡੇ ਮਾਰੇ ਸੀ, ਬੜਾ ਜ਼ੁਲਮ ਕੀਤਾ ਸੀ। ਉੱਨੀ ਸੌ ਪਚਾਨਵੇਂ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਜਿਹੜਾ ਭਾਈ ਦਿਲਾਵਰ ਸਿੰਘ ਨੇ ਮਨੁੱਖੀ ਬੰਬ ਬਣ ਕੇ ਅਤੇ ਨਾਲ ਹੀ ਇਹਨੇ ਇਹ ਸਾਰੇ ਜਿੰਨੇ ਸਾਥੀ ਸੀ ਉਹਨਾਂ ਨੇ ਜਿਹੜਾ ਬੇਅੰਤ ਸਿੰਘ ਨੂੰ ਜਿਹੜਾ ਬੰਬ ਦੇ ਨਾਲ ਉਡਾ ਦਿੱਤਾ ਸੀ। ਉਸ ਤੋਂ ਬਾਅਦ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਕੋਈ ਪਛਤਾਵਾ ਨਹੀਂ ਕੀਤਾ। ਉਹ ਜਿਹੜਾ ਆਪਣੀ ਜਿੱਦ ਤੇ ਅਜੇ ਵੀ ਅੜੇ ਆ ਕਿ ਸਾਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਅਸੀਂ ਜੋ ਕੀਤਾ ਉਹ ਕਹਿੰਦਾ ਅਸੀਂ ਸਹੀ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਜਿਹੜੇ ਹੈਗੇ ਖਾਲੀ ਕਰ ਦਿੱਤੇ ਸੀ ਕਿ ਪੁਲਿਸ ਵੱਲੋਂ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਨ ਲੱਗ ਪਿਆ ਸੀ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵਾਂ ਕਿ ਫੌਜ ਦਾ ਆਉਣਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸੰਕੇਤ ਇਹ ਦਿੰਦਾ ਗਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਜ਼ਰੂਰ ਹੋਵੇਗੀ। ਇਹ ਬੜੇ ਦੁੱਖ ਦੇ ਨਾਲ ਗੱਲ ਕਹਿਣੀ ਪੈ ਰਹੀ ਹੈ ਮੈਨੂੰ, ਕਿਉਂਕਿ ਸਿੱਖ ਕੌਮ ਦੇ ਉੱਪਰ ਜਦੋਂ ਕੋਈ ਸੱਟ ਵੱਜਦੀ ਆ ਉਦੋਂ ਹਰ ਸਿੱਖ ਨੂੰ ਦਰਦ ਹੁੰਦਾ, ਚਾਹੇ ਉਹ ਕੋਈ ਮੀਡੀਆ ਦੇ ਵਿੱਚ ਕੰਮ ਕਰਦਾ ਚਾਹੇ ਮੀਡੀਆ ਤੋਂ ਬਾਹਰ ਕੰਮ ਕਰਦਾ, ਪਰ ਸਿੱਖ ਹੋਵੇ ਜਿਹਦੇ ਨਾਲ ਸਿੰਘ ਲੱਗਦਾ ਹੋਵੇ, ਜੋ ਪੰਜਾਬੀ ਹੋਵੇ, ਉਹਦੇ ਮਨਾਂ ਦੇ ਵਿੱਚ ਦੁੱਖ ਜ਼ਰੂਰ ਲੱਗਦਾ। ਇਹ ਨਹੀਂ ਕਿ ਇਕੱਲੇ ਸਿੱਖਾਂ ਦੇ, ਸਾਡੇ ਬਹੁਤੇ ਹਿੰਦੂ ਭਰਾਵਾਂ ਦੇ ਦੁੱਖ ਵੀ ਜ਼ਰੂਰ ਲੱਗੂਗਾ, ਸਾਡੇ ਮੁਸਲਮਾਨ ਭਰਾਵਾਂ ਦੇ। ਪਰ ਕੁਝ ਅਖੌਤੀ ਕੁ ਲੋਕ ਹੁੰਦੇ ਆ, ਚੰਦ ਕੁ ਲੋਕ ਹੁੰਦੇ ਆ ਜਿਹੜੇ ਪਵਾੜਾ ਪਾਉਣਾ ਚਾਹੁੰਦੇ ਆ। ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਜਿਹੜੀ ਪੰਜਾਬ ਦੇ ਵਿੱਚ ਇਹ ਕਹਿ ਕੇ ਜਿਹੜਾ ਕਿ ਫੌਜ ਨੂੰ ਭੇਜਿਆ ਗਿਆ ਕਿ ਪੰਜਾਬ ਅਲਰਟ ਦੇ ਉੱਪਰ ਆ, ਪੰਜਾਬ ਦੇ ਉੱਪਰ ਕੋਈ ਹਮਲਾ ਹੋ ਸਕਦਾ ਗਾ ਜਾਂ ਪੰਜਾਬ ਦੇ ਵਿੱਚ ਗੈਂਗਵਾਰ ਹੋ ਸਕਦੀ ਆ, ਪਾਕਿਸਤਾਨ ਦੇ ਵਿੱਚ ਖਾਲਿਸਤਾਨੀ ਆ ਸਕਦੇ ਆ, ਯਾਨੀ ਕਿ ਹਵਾਲਾ ਇਹ ਦਿੱਤਾ ਜਾ ਰਿਹਾ। ਪਰ ਜਿਹੜੀ ਅਸਲੀ ਵਜ੍ਹਾ ਜਿਹੜੀ ਇਹਦੀ ਇਹ ਆ ਕਿ ਸਭ ਤੋਂ ਵੱਡੀ ਜਿਹੜੀ ਖਬਰ ਇਹ ਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜੀ ਆ ਪੰਦਰਾਂ ਅਕਤੂਬਰ ਨੂੰ ਜਿਹੜੀ ਜਿਹੜੀ ਉਹਦੀ ਤਰੀਕ ਤੈਅ ਹੋਈ ਆ, ਉਸ ਦਿਨ ਜਿਹੜੀ ਫਾਂਸੀ ਦੀ ਸਜ਼ਾ ਸੁਣਾਈ ਜਾਊਗੀ, ਕਿ ਮਾਹੌਲ ਪੰਜਾਬ ਦਾ ਨਾ ਭੜਕੇ, ਸਿੱਖ ਕੌਮ ਦੇ ਹਿਰਦੇ ਜਿਹੜੇ ਕਿ ਵਲੂੰਧਰੇ ਜਾਣਗੇ, ਕਿ ਨਾ ਉਸ ਤੋਂ ਪਹਿਲਾਂ ਸਿੱਖਾਂ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ, ਕਿੰਨੇ ਕਿੰਨਾ ਸਿੱਖਾਂ ਨੂੰ ਕਿਵੇਂ ਕਿਵੇਂ ਦਬਾਇਆ ਜਾਵੇ, ਤੇ ਕੋਈ ਵੀ ਜਿਹੜਾ ਕਿ ਸਿੱਖ ਪਹਿਲਾਂ ਵਾਂਗ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਸ ਤਰ੍ਹਾਂ ਸਿੱਖਾਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਰੇਲਾਂ ਰੋਕ ਲਈਆਂ ਸੀ, ਸੜਕਾਂ ਰੋਕ ਲਈਆਂ ਸੀ, ਜਾਮ ਕਰ ਲਏ ਸੀ, ਮੈਨੂੰ ਲੱਗਦਾ ਕਿ ਜੇਕਰ ਇਹ ਫੌਜ ਦੇ ਹਵਾਲੇ ਹੁੰਦਾ ਇਹ ਚੀਜ਼ ਤਾਂ ਇਹ ਕਦੇ ਨਹੀਂ ਹੋਣ ਦਿੱਤਾ ਜਾਊਗਾ। ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਹੀ ਕਰੀਬ ਪੰਦਰਾਂ ਸੋਲਾਂ ਦਿਨ ਪਹਿਲਾਂ ਹੀ ਫੌਜ ਆ ਜਿਹੜੀ ਉਹ ਬੁਲਾ ਲਈ ਆ। ਕਿਉਂ ਬੁਲਾਈ ਆ, ਕਿਹਨੇ ਬੁਲਾਈ ਆ, ਕਦੋਂ ਵੀ ਤੁਹਾਨੂੰ ਮੈਂ ਦੱਸਿਆ ਸੀ ਕਿ ਰਾਸ਼ਟਰਪਤੀ ਰਾਜ ਆ ਜਿਹੜਾ ਕਿਸੇ ਵੇਲੇ ਵੀ ਲਾਗੂ ਹੋ ਸਕਦਾ ਗਾ, ਪੰਜਾਬ ਸਰਕਾਰ ਡਿੱਗ ਸਕਦੀ ਆ। ਸਭ ਤੋਂ ਵੱਡੀ ਤੇ ਅਹਿਮ ਖਬਰ ਆ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਵਾਲੀ ਤੇ ਸਿੱਖ ਕੌਮ ਲਈ ਜਿਹੜੀ ਇਹ ਦੁਖਦਾਈ ਖਬਰ ਆ ਜੋ ਤੁਹਾਨੂੰ ਮੈਂ ਸੁਣਾ ਰਿਹਾਗਾ। ਬੇਸ਼ੱਕ ਪੰਜਾਬ ਦੇ ਡੀਜੀਪੀ ਵੱਲੋਂ ਇਹ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਜੀ ਮਾਹੌਲ ਖਰਾਬ ਹੋ ਰਿਹਾ ਹੈਗਾ, ਪੰਜਾਬ ਦਾ ਮਾਹੌਲ ਕੌਣ ਖਰਾਬ ਕਰਨਾ ਚਾਹੁੰਦਾ, ਪਰ ਇਹ ਸੰਕੇਤ ਜਿਹੜਾ ਕਿਤੇ ਨਾ ਕਿਤੇ ਵੱਡੇ ਦਿੰਦੇ ਆ ਕਿ ਪੰਜਾਬ ਦੇ ਵਿੱਚ ਫੌਜ ਆਉਣਾ, ਫੌਜ ਨੇ ਜਿਹੜਾ ਮੋਰਚਾ ਸੰਭਾਲਣਾ, ਇਹ ਸਭ ਤੋਂ ਵੱਡੀ ਖਬਰ ਆ ਤੇ ਅਹਿਮ ਖਬਰ ਆ। ਤੁਹਾਨੂੰ ਦੱਸ ਦਿੰਦੇ ਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਜਿਹੜਾ ਕਿ ਲਗਾਤਾਰ ਜਿਹੜਾ ਜੇਲ੍ਹ ਦੇ ਵਿੱਚ ਬੰਦ ਸੀ ਉਨੱਤੀ ਸਾਲਾਂ ਤੋਂ, ਜਿਹੜਾ ਕਿ ਉਹ ਉਡੀਕ ਵੀ ਕਰ ਰਿਹਾ ਸੀ ਕਿ ਮੈਨੂੰ ਫਾਂਸੀ ਦਿੱਤੀ ਜਾਵੇ ਜਾਂ ਮੇਰਾ ਜਿਹੜਾ ਇੱਕ ਪਾਸਾ ਕੀਤਾ ਜਾਵੇ, ਤੇ ਉਸ ਦੇ ਤਹਿਤ ਜਿਹੜਾ ਚੱਲਦਾ ਹੁਣ ਲੱਗਦਾ ਹੈਗਾ ਕਿ ਕੇਂਦਰ ਇਹਦੇ ਉੱਤੇ ਕੋਈ ਰਹਿਮ ਨਹੀਂ ਕਰੇਗੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਸੀ ਤੇ ਸਿੱਖ ਜਥੇਬੰਦੀਆਂ ਇਹਦੇ ਵਿੱਚ ਹੁਣ ਕੁਝ ਨਹੀਂ ਕਰ ਸਕਦੀਆਂ। ਹੁਣ ਸੁਪਰੀਮ ਕੋਰਟ ਵੱਲੋਂ ਜਿਹੜਾ ਪੰਦਰਾਂ ਅਕਤੂਬਰ ਨੂੰ ਜਿਹੜਾ ਫੈਸਲਾ ਆਊਗਾ, ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਹੀ ਪੁਲਿਸ ਆ, ਮਾਫ ਕਰਨਾ, ਪਹਿਲੀ ਜਿਹੜੀ ਫੌਜ ਆ ਉਹ ਹਰ ਇੱਕ ਜ਼ਿਲ੍ਹੇ ਦੇ ਵਿੱਚ ਤਾਇਨਾਤ ਕਰ ਦਿੱਤੀ ਆ। ਪਿੰਡਾਂ ਸ਼ਹਿਰਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫੌਜ ਆ ਰਹੀ ਆ, ਮਿਲਟਰੀ ਆ ਰਹੀ ਆ। ਇਹ ਤੋਂ ਸਿੱਧਾ ਸਿੱਧਾ ਸੰਕੇਤ ਹੁੰਦਾ ਕਿ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਜਿਹੜਾ ਫਾਂਸੀ ਦੇ ਤਖਤ ਤੇ ਲਟਕਾਇਆ ਜਾਊਗਾ, ਫਾਂਸੀ ਦਿੱਤੀ ਜਾਊਗੀ, ਜਿਹੜਾ ਕਿ ਜੱਗ ਜ਼ਾਹਰ ਹੁੰਦਾਗਾ। ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਸੀ ਕਿ ਲੋਕ ਕਹਿੰਦੇ ਆ ਕਿ ਜਲਾਦ ਹੈ ਨਹੀਂ ਪੰਜਾਬ ਦੇ ਵਿੱਚ, ਪਰ ਜਲਾਦਾਂ ਦਾ ਇੱਥੇ ਘਾਟਾ ਕੋਈ ਨਹੀਂ। ਜਲਾਦ ਤਾਂ ਮੂਹਰੇ ਤੇ ਮੂਹਰੇ ਹੋ ਉਹ ਡਿੱਗਣਗੇ, ਉਹ ਕਹੂਗਾ ਅਸੀਂ ਦਿੰਦੇ ਹਾਂ, ਕਿਉਂਕਿ ਸਿੱਖ ਕੌਮ ਨੂੰ ਜਦੋਂ ਵੀ ਮਾਰਨਾ ਹੁੰਦਾ, ਸਿੱਖ ਕੌਮ ਨੂੰ ਫਾਂਸੀਆਂ ਦੇਣੀਆਂ ਹੁੰਦੀਆਂ ਤਾਂ ਜਲਾਦ ਬਹੁਤ ਜ਼ਿਆਦਾ ਬੈਠੇ ਆ, ਸਾਡੇ ਆਪਣੇ ਜਿਹੜੇ ਵੀ ਬੈਠੇ ਆ ਤੇ ਦੂਸਰੇ ਤੀਸਰੇ ਵੀ ਬੈਠੇ ਆ। ਇਸ ਕਰਕੇ ਬਹੁਤ ਮੰਦਭਾਗੀ ਖਬਰ ਹੈ ਇਹ। ਬੇਸ਼ੱਕ ਆਧਾਰ ਕੁਝ ਹੋਰ ਦਿੱਤੀ ਹੋਵੇ ਸਰਕਾਰ ਨੇ, ਬੇਸ਼ੱਕ ਜਿਹੜਾ ਕਿ ਡੀਜੀਪੀ ਨੇ ਆਧਾਰ ਕੁਝ ਹੋਰ ਦਿੱਤੀ ਹੋਵੇ, ਫੌਜ ਦਾ ਆਉਣਾ ਜਾਣਾ ਕਿਸ ਤਰ੍ਹਾਂ ਦਾ ਕਿ ਪੰਜਾਬ ਦੇ ਮੱਦੇ ਨਜ਼ਰ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਪਰ ਇੱਕ ਲੱਖ ਜਦੋਂ ਕਿ ਇਸ ਟਾਈਮ ਜਿਹੜੀ ਫੌਜ ਬੁਲਾ ਰਹੀ ਆ, ਵੱਡੇ ਸੰਕੇਤ।